ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਆਪ ਜੀ ਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਪਾਤਸ਼ਾਹ ਜੀ ਦੀ ਮਹਾਨ ਕਿਰਪਾ ਅਨੁਸਾਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁੱਚਾ ਸਿੰਘ ਜੀ ਬੇਗਲ, ਜਿਨ੍ਹਾਂ ਵੱਲੋਂ ਹਰ ਸਾਲ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਹਸਪੀਟਲ ਵਿਖੇ ਫ੍ਰੀ ਆਈ ਕੈਂਪ ਲਗਾਏ ਜਾਂਦੇ ਆ, ਤਾਂ ਇਸ ਵਾਰ ਵੀ 11ਵੇਂ ਮਹੀਨੇ ਦੀ 22 ਤਰੀਕ, ਦਿਨ ਐਤਵਾਰ, ਸਵੇਰੇ 9 ਵਜੇ ਇਹ ਕੈਂਪ ਸ਼ੁਰੂ ਹੋਏਗਾ, ਜਿਸ ਦੇ ਵਿੱਚ ਅੱਖਾਂ ਦੇ ਫ੍ਰੀ ਟ੍ਰੀਟਮੈਂਟ ਕੀਤਾ ਜਾਏਗਾ ਔਰ ਲੈਂਸ ਪਾਏ ਜਾਣਗੇ, ਬਿਨਾਂ ਟਾਂਕੇ ਤੋਂ ਲੇਜ਼ਰ ਦੇ ਨਾਲ ਲੈਂਸ ਪਾਏ ਜਾਣਗੇ ਔਰ ਸਾਰੀਆਂ ਸਹੂਲਤਾਂ ਜੋ ਜਿਸ ਤਰ੍ਹਾਂ ਮੈਡੀਕਲ ਵਿਭਾਗ ਨੇ ਔਰ ਸਿਹਤ ਵਿਭਾਗ ਨੇ ਸਾਨੂੰ ਹਦਾਇਤਾਂ ਦਿੱਤੀਆਂ, ਉਹਦੇ ਅਨੁਸਾਰ ਅਸੀਂ, ਸਾਡੀ ਸੁਸਾਇਟੀ ਔਰ ਸਾਡੇ ਡਾਕਟਰ ਸਾਹਿਬਾਨ ਜਿਤਨੇ ਵੀ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਮੈਡੀਕਲ ਸੁਸਾਇਟੀ ਵੱਲੋਂ ਔਰ ਸਾਰੇ ਹੀ ਬੇਗਲ ਪਰਿਵਾਰ ਵੱਲੋਂ, ਉਹਨਾਂ ਦੇ ਸਾਰੇ ਹੀ ਪਰਿਵਾਰ ਵੱਲੋਂ ਇਹ ਜੋ ਹਰ ਸਾਲ ਕੈਂਪ ਸੰਤ ਬਾਬਾ ਪ੍ਰੀਤਮ ਦਾਸ ਮਹਾਰਾਜ ਦੇ ਮੈਮੋਰੀਅਲ ਹਸਪੀਟਲ ਵਿਖੇ ਲਗਾਇਆ ਜਾਂਦਾ ਹੈ, ਇਸ ਵਾਰ ਵੀ ਬੜੀ ਸ਼ਰਧਾ ਦੇ ਨਾਲ, ਬੜੇ ਪਿਆਰ ਦੇ ਨਾਲ ਬੇਗਲ ਪਰਿਵਾਰ ਵੱਲੋਂ ਔਰ ਸੰਤ ਬਾਬਾ ਪ੍ਰੀਤਮ ਦਾਸ ਮੈਡੀਕਲ ਸੁਸਾਇਟੀ ਵੱਲੋਂ ਇਹ ਫ੍ਰੀ ਮੈਡੀਕਲ ਔਰ ਆਈ ਕੈਂਪ ਲਗਾਇਆ ਜਾਵੇਗਾ, ਜਿਸ ਵਿੱਚ ਮਹਾਨ ਡਾਕਟਰ ਜੋ ਤਜਰਬੇਕਾਰ, ਜਿਨ੍ਹਾਂ ਨੇ ਹਰ ਸਾਲ ਆ ਕੇ ਸਾਡੇ ਇਸ ਕੈਂਪ ਦੇ ਵਿੱਚ ਸੇਵਾ ਨਿਭਾਉਂਦੇ ਆ, ਉਹ ਇਸ ਵਾਰ ਵੀ ਸਾਰੇ ਵਿਦੇਸ਼ਾਂ ਚੋਂ ਵੀ ਸੰਗਤ ਆ ਕੇ ਇਸ ਵਿੱਚ ਸ਼ਾਮਲ ਹੋਏਗੀ। ਔਰ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜਿਨ੍ਹਾਂ ਨੂੰ ਅੱਖਾਂ ਕਰਕੇ ਔਰ ਸਰੀਰ ਕਰਕੇ ਕੋਈ ਬਿਮਾਰੀ ਆ, ਉਹ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾਉਣ। ਤੋ ਦੁਬਾਰਾ ਫਿਰ ਬੇਨਤੀ ਹੈ, ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਹਸਪੀਟਲ, ਰਾਏਪੁਰ ਰਸੂਲਪੁਰ ਵਿਖੇ ਸਰਦਾਰ ਸੁੱਚਾ ਸਿੰਘ ਬੇਗਲ ਜੀ ਵੱਲੋਂ ਹਰ ਸਾਲ ਜੋ ਕੈਂਪ ਲਗਾਇਆ ਜਾਂਦਾ ਹੈ, ਇਸ ਵਾਰ 22 ਤਰੀਕ 11ਵਾਂ ਮਹੀਨਾ, ਦਿਨ ਐਤਵਾਰ, ਸਵੇਰੇ 9 ਵਜੇ ਸ਼ੁਰੂ ਹੋਏਗਾ। ਸਾਰੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ। ਜਿੱਥੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਉੱਥੇ ਅਸੀਂ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ। ਸਾਰਾ ਮੀਡੀਆ ਜਿਤਨਾ ਵੀ ਸਾਡੇ ਕੋਲ ਇਸ ਵੇਲੇ ਹਾਜ਼ਰ ਆ, ਤੁਸੀਂ ਦੇਖ ਰਹੇ ਹੋ, ਤਾਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। Thank you ਸਾਰਿਆਂ ਦਾ। ਤੋ ਸਾਰੇ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾਓ।